ਰੋਣਾ ਨਹੀਂ, ਹੱਸਣਾ। ਬਾਬੇ ਨੇ ਤੈਨੂੰ ਇੱਥੇ ਭੇਜਿਆ, ਬਾਬਾ ਨਾਨਕ ਤੈਨੂੰ ਤੁਰਦੀ ਕਰੂਗਾ। ਤੇ ਹੋਰ ਪਿਆਰ ਕਰੇ, ਫਿਕਰ ਨਹੀਂ ਕਰਿਆ ਕਰ, waheguru ਤੇ ਭਰੋਸਾ ਰੱਖ, ਇੱਕ ਦਿਨ ਤੂੰ ਤੁਰਨ ਲੱਗੇਂਗੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਮਾਤਾ ਪਿਆਰੋ ਪਿਆਰੋ ਪਿਆਰ ਕੌਰ ਮਾਤਾ ਨੂੰ ਤੁਸੀਂ ਦੇਖਿਆ ਸੀ, ਅਸੀਂ ਮਾਤਾ ਜੀ ਦੇ ਪਿੰਡੋਂ ਲੈ ਕੇ ਆਏ ਸੀ। ਮਾਤਾ ਜੀ ਦੇ ਸਿਰ ਦਾ ਸਾਈਂ ਵੀ ਇਸ ਦੁਨੀਆ ਤੋਂ ਚਲਾ ਗਿਆ ਸੀ, ਕੋਈ ਧੀ ਪੁੱਤ ਨਹੀਂ ਸੀ। ਸਰੀਰਕ ਤੌਰ ਤੇ ਛੋਟੇ ਬਚਪਨ ਤੋਂ ਹੀ ਇਹ ਛੋਟੇ ਸੀਗੇ, ਇਹਨਾਂ ਦਾ ਹਾਈਟ ਢਾਈ ਤੋਂ ਤਿੰਨ ਫੁੱਟ ਆ ਮਸਾਂ ਹੀ। ਪਰ ਇਹ ਪਿੰਡ 'ਚ ਚੌਂਕੀਦਾਰ ਦਾ ਕੰਮ ਕਰਕੇ ਆਪਣਾ ਢਿੱਡ ਭਰਦੀ ਸੀ, ਨਾਲੇ ਆਪਣੇ ਘਰ ਵਾਲੇ ਦਾ। ਬਾਪੂ ਸੀ ਜਿਹੜਾ ਮਾਤਾ ਦੇ ਘਰ ਵਾਲਾ ਸੀ, ਉਹ ਸਾਧੂ ਸੁਭਾਅ ਦਾ ਸੀ। ਉਹਦੇ ਛੋਟੇ ਹੁੰਦੇ ਦੇ ਸਿਰ 'ਚ ਜਟਾਂ ਸੀਗੀਆਂ ਤੇ ਉਹਨੇ ਜਟਾਂ ਐਡੀਆਂ ਐਡੀਆਂ, ਮੰਨ ਲਓ ਥੱਲੇ ਉਹਦੇ ਕੱਦ ਤੋਂ ਵੀ ਜ਼ਿਆਦਾ ਜਟਾਂ ਸੀ, ਸਿਰ ਤੇ ਐਡੀ ਵੱਡੀ ਜਟਾਂ ਬੰਨੀਆਂ ਹੁੰਦੀਆਂ ਸੀ ਉਹਨਾਂ ਨੇ। ਉਹਨਾਂ ਨੇ ਸਾਰੀ ਉਮਰ ਕੰਮ ਨਹੀਂ ਕੀਤਾ,
ਨਹੀਂ, ਚੌਕੀਦਾਰ ਉਹ ਕਰਦਾ ਸੀ ਭਾਜੀ।
ਬਸ ਇੱਕ ਸਾਦਾ ਜੀਵਨ ਬਤੀਤ ਕੀਤਾ। ਉਹਨੂੰ ਪਿੰਡ ਦੇ ਵੀਰਾਂ ਨੇ ਚੌਂਕੀਦਾਰ ਦੀ ਡਿਊਟੀ ਲਾਤੀ, ਚੌਂਕੀਦਾਰ ਦੀ ਜ਼ਿੰਮੇਵਾਰੀ ਦੇਤੀ, ਪਰ ਉਹ ਚੌਂਕੀਦਾਰਾ ਵੀ ਮਾਤਾ ਪਿਆਰੋ ਹੀ ਕਰਦੀ ਸੀ। ਪਿੰਡ 'ਚ ਸੁਨੇਹੇ ਲਾਉਣੇ, ਸੱਦੇ ਦੇਣੇ, ਗੁਰਦੁਆਰਾ ਸਾਹਿਬ 'ਚ ਕੋਈ ਅਨਾਉਂਸਮੈਂਟ ਕਰਾਉਣੀ ਆ, ਕੋਈ ਪੰਚਾਇਤ ਦਾ ਕੰਮ ਆ, ਪੰਚਾਇਤੀ ਸੱਦੇ ਦੇਣੇ ਆ, ਕੋਈ ਮੀਟਿੰਗਾਂ ਦਾ ਸੁਨੇਹਾ ਦੇਣਾ, ਉਹ ਸਾਰਾ ਕੁਝ ਪਿਆਰੋ ਮਾਤਾ ਕਰਦੀ ਸੀ। ਤੇ ਇੱਕ ਦਿਨ ਕੋਈ ਪਿੰਡ 'ਚ ਸੁਨੇਹਾ ਲਾਉਣ ਜਾ ਰਹੀ ਸੀ, ਸੱਦਾ ਲਾਉਣ ਜਾ ਰਹੀ ਸੀ, ਕੁੱਤੇ ਪੈ ਗਏ ਮਗਰ। ਕੁੱਤਿਆਂ ਤੋਂ ਡਰਦੀ ਡਿੱਗ ਪਈ ਥੱਲੇ, ਜ਼ਮੀਨ ਤੇ ਬੈਕ ਵੱਜੀ, ਪੱਥਰ ਪਿਆ ਸੀ, ਇੱਟ ਪਈ ਸੀ, ਇੱਟ ਤੇ ਵੱਜਿਆ ਤੇ ਉਹਦੇ ਨਾਲ ਰੀੜ੍ਹ ਦੀ ਹੱਡੀ ਥੱਲਿਓਂ ਦਬ ਗਈ। ਅੰਦਰ ਰੀੜ੍ਹ ਦੀ ਹੱਡੀ ਦੇ ਨਾਲ ਨਾੜਾਂ ਦਬ ਗਈਆਂ ਤੇ ਥੱਲੇ ਵਾਲਾ ਹਿੱਸਾ ਡੈਮੇਜ ਹੋ ਗਿਆ। ਕੁਦਰਤ ਦਾ ਕਹਿਰ ਦੇਖੋ, ਉਸ ਤੋਂ ਕੁਝ ਸਮਾਂ ਪਹਿਲਾਂ ਹੀ ਇਹਦੇ ਮਾਤਾ ਜੀ ਦੇ ਘਰ ਵਾਲੇ, ਮਾਤਾ ਜੀ ਦੇ ਘਰ ਦਾ ਕੀ ਨਾਂ ਸੀ ਤੁਹਾਡੇ ਦਾ?
ਹਰੀ।
ਹਰੀ, ਉਹ ਵੀ ਮੰਜੇ ਤੇ ਪਿਆ ਸੀ ਤੇ ਉਹ ਕਿਵੇਂ ਨਾ ਕਿਵੇਂ ਫੇਰ ਵੀ ਮਾਤਾ ਨੂੰ ਚੱਕ ਕੇ ਟਾਇਲਟ ਲੈ ਕੇ ਜਾਂਦਾ, ਖਿੱਚ ਧੂ ਕੇ ਇਹਦੀ ਸੇਵਾ ਕਰਦਾ। ਪਰ ਉਹਦੇ ਪੇਟ ਦੇ ਵਿੱਚ ਸੋਜਿਸ਼ ਪੈ ਗਈ, ਜ਼ੋਰ ਲੱਗ ਗਿਆ ਢਿੱਡ ਦਾ, ਨਾੜਾਂ ਇਕੱਠੀਆਂ ਹੋ ਗਈਆਂ, ਚੱਲ ਵਸਿਆ।
ਨਾੜਾ ਪੈ ਗਿਆ।
ਪਿੱਛੇ ਰਹਿ ਗਈ ਮਾਤਾ ਪਿਆਰ ਕੌਰ ਇਕੱਲੀ ਘਰ ਦੇ ਵਿੱਚ। ਤੇ ਮਾਤਾ ਪਿਆਰ ਕੌਰ ਦਾ ਇੱਕ ਭਤੀਜਾ ਅੱਖਾਂ ਤੋਂ ਅੰਨ੍ਹਾ, ਸਤਪਾਲ ਬਾਪੂ, ਗੁਰੂ ਦਾ ਸਿੱਖ, ਗੁਰੂ ਦੀ ਬਾਣੀ ਨਾਲ ਤੇ ਬਾਣੇ ਨਾਲ ਜੁੜਿਆ ਹੋਇਆ ਬਾਈ। ਉਹ ਆਪਣੇ ਗਾਂਹ ਭਤੀਜਿਆਂ ਤੋਂ ਗਾਂਹ ਭਤੀਜ ਨੂੰਹਾਂ ਨੂੰ ਕਹਿ ਕੇ ਮਾਤਾ ਦੀ ਸੇਵਾ ਕਰਵਾਉਂਦਾ। ਧੰਨਵਾਦ ਉਹਨਾਂ ਭੈਣਾਂ ਦਾ ਜਿਹੜੀਆਂ ਮਾਤਾ ਨੂੰ ਆ ਕੇ ਨਵ੍ਹਾ ਜਾਂਦੀਆਂ, ਦੂਏ ਤੀਏ ਦਿਨ ਸਫਾਈ ਕਰ ਜਾਂਦੀਆਂ, ਰੋਟੀ ਬਣਾ ਕੇ ਭੇਜ ਦਿੰਦੀਆਂ। ਪਈ ਮੰਜੇ ਤੇ ਵਿਚਾਰੀ ਭਤੀਜ ਨੂੰ ਹਾਂ ਰੋਟੀ ਪਾਣੀ ਖਾ ਲੈਂਦੀ, ਪਰ ਕੱਲੀ ਉਸ ਘਰ 'ਚ ਪਈ ਜਿੱਥੇ ਕੱਲੀ ਕੱਲੀ ਇੱਟ ਲਾ ਕੇ ਉਹ ਘਰ ਨੂੰ ਬੜੇ ਸੁਪਨਿਆਂ ਦਾ ਘਰ ਬਣਾਉਣ ਦਾ ਉਪਰਾਲਾ ਕੀਤਾ ਸੀ, ਯਤਨ ਕੀਤਾ ਸੀ।
ਭਤੀਜ ਨਾ ਹੋ ਜੇ, ਭਤੀਜ ਨਾ ਹੋ।
ਉਹ ਘਰ ਵੀ ਵੱਢ ਖਾਣ ਨੂੰ ਆਉਂਦਾ ਸੀ। ਕੱਲੀ ਪਈ ਹਾਕਾਂ ਮਾਰਦੀ, ਚੀਕਾਂ ਮਾਰਦੀ, ਤੜਫਦੀ, ਝੱਲੀ ਨਾ ਜਾਂਦੀ। ਤਾਂ ਬਾਪੂ ਸਤਪਾਲ ਸਿੰਘ ਮਾਤਾ ਦਾ ਭਤੀਜਾ, ਵੈਸੇ ਉਮਰ ਦੇ ਹਾਣੀਓ ਹੀ ਆ ਲਗਭਗ, ਕਿਉਂਕਿ ਬਾਪੂ ਸਤਪਾਲ ਦੀ ਵੀ ਉਮਰ ਆ ਜਿਹੜੀ ਪਚਵੰਜਾ ਕੁ ਸਾਲ ਆ ਤੇ ਮਾਤਾ ਪਿਆਰ ਕੌਰ ਦੀ ਉਮਰ ਵੀ ਸੱਠ ਸੱਠ ਸਾਲ ਆ। ਪਰ ਉਹ ਬਾਈ ਅੱਖਾਂ ਤੋਂ ਅੰਨਾ ਹੋਣ ਦੇ ਬਾਵਜੂਦ ਵੀ ਸਾਡੇ ਕੋਲੇ ਸੁਪਨਿਆਂ ਦੇ ਘਰ ਆਇਆ ਇੱਕ ਦਿਨ ਤੇ ਆ ਕੇ ਦੱਸਦਾ ਵੀ ਬਾਈ ਮੇਰੀ ਭੂਆ ਵੀ ਮੰਜੇ ਤੇ ਪਈ ਆ ਤੇ ਫੁੱਫੜ ਸਾਡਾ ਚੱਲ ਵਸਿਆ, ਵੀ ਮਦਦ ਕਰੋ। ਤੇ ਅਸੀਂ ਉੱਥੇ ਜਾਂਦੇ ਆ। ਪਿੰਡ ਮਾਤਾ ਜੀ ਦਾ ਹੈਗਾ, ਪਿੰਡ ਕਿਹੜਾ ਜੀ ਤੁਹਾਡਾ?
ਬੈਠ ਸਿੰਘ ਆ ਭਾਜੀ, ਨਵੇਂ ਸ਼ਹਿਰ ਤੋਂ।
ਬੈਰਸੀਆਂ, ਨਵਾਂ ਸ਼ਹਿਰ ਕੋਲੇ ਬੈਰਸੀਆਂ ਪਿੰਡ ਆ, ਰਾਹੋਂ ਰੋਡ ਤੇ। ਤੇ ਉੱਥੋਂ ਜਾ ਕੇ ਅਸੀਂ ਇਸ ਮਾਂ ਨੂੰ ਲੈ ਕੇ ਆਉਂਦੇ ਆ। ਤੇ ਇਹ ਮਾਤਾ ਪਿਆਰ ਕੌਰ ਜਿਹਦੀ ਸਰੀਰਕ ਸ਼ਮਤਾ ਵੀ ਢਾਈ ਤੋਂ ਤਿੰਨ ਫੁੱਟ ਦਾ, ਸਾਰਾ ਜੀਵਨ ਇਸੇ ਤਰ੍ਹਾਂ ਕੱਟਿਆ, ਪਰ ਹੁਣ ਉੱਥੇ ਕਮਰੇ ਦੇ ਵਿੱਚ ਪਈ ਰੋਈ ਜਾਂਦੀ, ਕੋਲੇ ਬਿਸਤਰੇ ਪਏ, ਮੰਜੇ ਪਏ, ਗੰਦੇ ਕੱਪੜੇ ਪਏ। ਭਤੀਜ ਨੂੰ ਹਾਂ ਨਵਾ ਤਾਂ ਜਾਂਦੀਆਂ ਸੀ, ਪਰ ਸਾਰਾ ਦਿਨ ਕਿਵੇਂ ਕੋਲੇ, ਉਹਨਾਂ ਨੇ ਵੀ ਆਪਦੇ ਬੱਚੇ ਪਾਲਣੇ ਸੀ। ਕੋਈ ਰਿਸ਼ਤੇਦਾਰ ਨਹੀਂ ਸੀ ਜਿਹੜਾ ਇਹਨੂੰ ਆਪਣੇ ਕੋਲੇ ਰੱਖ ਲੈਂਦਾ, ਕੋਈ ਭੈਣ ਭਰਾ ਨਹੀਂ ਭਾਈ ਅੱਜ ਦੇ ਸਮੇਂ 'ਚ। ਇਹ ਤਾਂ ਧੰਨਵਾਦ ਸੀ ਭਤੀਜ ਨੂੰਹਾਂ ਦਾ ਜਿਹੜੀਆਂ ਰੋਟੀ ਦੇਈ ਗਈਆਂ ਤੇ ਲੈਟਰਿਨ ਸਾਫ਼ ਕਰ ਜਾਂਦੀਆਂ ਸੀ ਇਹਦੀ ਆ ਕੇ। ਤੇ ਫਿਰ ਉਸ ਤੋਂ ਬਾਅਦ ਡਿਊਟੀ ਮਹਾਰਾਜ ਨੇ ਸਾਡੀ ਲਾਤੀ। ਹੁਣ ਮਾਤਾ ਪਿਆਰ ਕੌਰ ਨੂੰ ਪੰਜ ਕੁ ਮਹੀਨੇ ਹੋ ਗਏ ਸਾਡੇ ਸੁਪਨਿਆਂ ਦੇ ਘਰ ਆਇਆ। ਐਕਸਰਸਾਈਜ਼ਾਂ ਚੱਲਦੀਆਂ ਵਾ, ਲੱਤਾਂ ਦੀਆਂ ਫਿਜ਼ੀਓਥੈਰੇਪੀਆਂ ਹੋ ਰਹੀਆਂ ਵਾ। ਡਾਕਟਰਾਂ ਨੇ ਦੱਸਿਆ ਜਿਹੜੀਆਂ ਨਸਾਂ ਦੱਬ ਗਈਆਂ ਅੰਦਰੋਂ, ਉਹਨਾਂ ਨੂੰ ਸਮਾਂ ਲੱਗੂਗਾ ਹੌਲੀ ਹੌਲੀ ਖੁੱਲਣ ਲਈ।
ਕੱਲ੍ਹ ਆ ਕੇ ਗਏ ਡਾਕਟਰ ਭਾਜੀ।
ਆ ਕੇ ਗਏ ਨਾ? ਹਾਂ, ਪੁੱਛ ਲੈਣਾ, ਪੁੱਛ।
ਹਾਂ, ਪੁੱਛ ਲਓ ਡਾਕਟਰ ਨੂੰ, ਚੈੱਕ ਕਰਕੇ ਗਏ।
ਮਾਤਾ ਜੀ ਦੇ ਸਾਰੇ ਟੈਸਟ, ਐਮ ਆਰ ਆਈਆਂ ਅਸੀਂ ਸਾਰਾ ਕੁਝ ਕਰਵਾ ਲਿਆ ਵਾ। ਅੱਗੇ ਨਾਲੋਂ ਬਹੁਤ ਠੀਕ ਆ। ਪੇਟ ਦੀ ਇਨਫੈਕਸ਼ਨ ਬਹੁਤ ਸੀ, ਕਿਡਨੀਆਂ 'ਚ ਇਨਫੈਕਸ਼ਨ ਸੀ, ਉਹ ਵੀ ਠੀਕ ਹੋ ਗਈ ਆ ਹੁਣ। ਇੱਕ ਵਾਰੀ ਤਾਂ ਹੱਥਾਂ ਪੈਰਾਂ 'ਚ ਹੀ ਆ ਗਈ ਸੀ ਮਾਂ, ਬਹੁਤ ਜ਼ਿਆਦਾ ਢਿੱਲੀ ਹੋ ਗਈ ਸੀ। ਪਰ ਧੰਨਵਾਦ ਆ ਸਤਪਾਲ ਸਿੰਘ ਦਾ, ਜਿਹੜਾ ਮਹੀਨੇ 'ਚ ਅੱਖਾਂ ਨਾ ਹੋਣ ਦੇ ਬਾਵਜੂਦ ਵੀ ਇਕੱਲਾ ਬੱਸਾਂ ਤੇ ਆਉਂਦਾ, ਮਾਤਾ ਨੂੰ ਹਰ ਮਹੀਨੇ ਮਿਲ ਕੇ ਆਉਂਦਾ। ਉਹਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਮੈਂ ਆਇਆ ਕਰੂੰਗਾ। ਮੈਂ
ਕੱਲ੍ਹ ਦਾ ਆਇਆ ਜਾਂ ਕੱਪੜੇ ਲੈ ਕੇ ਆਏ ਭਾਜੀ ਤੁਹਾਡੇ ਲਈ।
ਹਾਂ ਮੈਨੂੰ ਮੈਨੂੰ ਹਾਂ ਮੇਰੇ ਵਾਸਤੇ ਸੂਟ ਲੈ ਕੇ ਆਇਆ।
ਕੱਲ੍ਹ ਦਾ ਆਏ ਆ, ਕੱਪੜੇ ਲੈ ਕੇ ਆਏ,
ਮਾਤਾ ਨੇ ਮੰਗਵਾਇਆ ਸਪੈਸ਼ਲ ਉਹਨੂੰ ਕਹਿ ਕੇ ਵੀ ਮੈਂ ਆਪਦੇ ਭਰਾ ਨੂੰ ਇੱਕ ਸੂਟ ਦੇਣਾ ਤੇ ਪੱਗ ਦੇਣੀ ਆ, ਤੇ ਉੱਥੋਂ ਜਾ ਕੇ ਮੇਰੀ ਵਾਈਫ ਵਾਸਤੇ ਵੀ ਤੇ ਕੱਪੜੇ ਦੇ ਕੇ ਗਿਆ ਸਤਪਾਲ।
ਭਰਜਾਈ ਦੇ ਲੈ ਆਇਆ।
ਉਹ ਭੈਣ ਨੇ ਕਿਹਾ, ਪਿਆਰ ਕੌਰ ਨੇ, ਵੀ ਮੈਂ ਆਪਦੇ ਭਰਾ ਨੂੰ ਦੇਣੇ ਆ ਤੇ ਤੂੰ ਲਿਆ ਕੇ ਦੇ ਕੇ ਜਾ ਮੈਨੂੰ।
ਤੇ ਹਾਂ, ਧੰਨਵਾਦ।
ਵਾਧੂ ਵੀ ਕੱਪੜੇ ਲੈ ਆਇਆ ਸੀ ਸੂਟ, ਭਰਜਾਈ ਨੇ ਲਿਆ।
ਭਰਜਾਈ ਲਈ ਵੀ ਲਿਆਇਆ ਸੀ, ਹੋਰ ਵੀ ਕੱਪੜੇ ਲਿਆਇਆ ਸੀ ਸਾਰਿਆਂ ਵਾਸਤੇ।
ਹਾਂ, ਸਾਰੇ ਨੇ ਲਿਆਇਆ ਭਾਜੀ।
ਤੇ ਹੋਰ ਪਿਆਰ ਕੁਰੇ ਫਿਕਰ ਨਹੀਂ ਕਰਿਆ ਕਰ, waheguru ਤੇ ਭਰੋਸਾ ਰੱਖ, ਇੱਕ ਦਿਨ ਤੂੰ ਤੁਰਨ ਲੱਗੇਂਗੀ।
ਹਾਂ, ਮੇਰੀ ਬਾਂਹ ਨੀ ਭਾਜੀ ਸਿੱਧੀ ਹੁੰਦੀ।
ਕੋਈ ਨਾ ਹੋਊਗੀ। ਐਕਸਰਸਾਈਜ਼ ਕਰਾਉਂਦੇ ਆ ਨਾ, ਐਕਸਰਸਾਈਜ਼ ਕਰਾਉਂਦੇ ਆ, ਹੌਲੀ ਹੌਲੀ ਨਾ ਖੁੱਲਣਗੀਆਂ।
ਏਦਾਂ ਏਦਾਂ ਹੀ ਰਹਿੰਦੀ ਆ।
ਫਿਜ਼ੀਓਥੈਰੇਪੀ ਕਰਾਉਂਦੇ ਆ, ਕਰਿਆ ਕਰ ਬਸ, ਜਿਵੇਂ ਜਿਵੇਂ ਡਾਕਟਰ ਕਹਿੰਦਾ ਕਰਿਆ ਕਰ।
ਤੂੰ ਭਾਜੀ ਡਾ ਤੂੰ ਡਾਕਟਰ ਨੇ ਕਹਾ ਪੁੱਛੋ ਭਾਜੀ ਕੱਲ੍ਹ ਆ ਕੇ ਗਏ।
ਮੈਂ ਪੁੱਛੂੰਗਾ, ਮੈਂ ਪੁੱਛੂੰਗਾ, ਮੈਂ ਪੁੱਛੂੰਗਾ।
ਲੱਤਾਂ ਏਦਾਂ ਹੀ ਰਹਿੰਦੀਆਂ ਭਾਜੀ, ਸੋਜਾ ਪੈ ਜਾਂਦਾ।
ਹੂੰ, ਕੋਈ ਨਾ, ਕੋਈ ਨਾ।
ਹਾਂਜੀ।
ਇਹ ਨਿੱਕੇ ਨਿੱਕੇ ਪੈਰ, ਇਹਨਾਂ ਸਰੀਰਕ ਸਮੱਸਿਆਵਾਂ ਹੋਣ ਦੇ ਬਾਵਜੂਦ ਵੀ ਮਾਤਾ ਨੇ ਸਾਰਾ ਜੀਵਨ ਆਪਦਾ ਕੱਟਿਆ।
ਗੋਡਾ ਬਹੁਤ ਦੁਖਦਾ।
ਹੁਣ ਅਗਲਾ ਜੀਵਨ ਵੀ ਮਾਤਾ ਦਾ ਖੁਸ਼ੀਆਂ ਭਰਿਆ ਹੋਵੇ, ਤੰਦਰੁਸਤੀ ਭਰਿਆ ਹੋਵੇ, ਅਰਦਾਸ ਕਰਿਓ, ਕਰਿਓ ਅਰਦਾਸ ਮਾਤਾ ਪਿਆਰੋ ਵਾਸਤੇ। ਤੇ ਪਿਆਰੋ ਮਾਤਾ ਵਰਗੇ ਹੋਰ ਬਹੁਤ ਨੇ ਜਿਹੜੇ ਆਪਣਿਆਂ ਤੋਂ ਵਾਂਝੇ, ਆਪਣਿਆਂ ਤੋਂ ਨੇੜੇ ਤਾਂ ਬੈਠੇ ਨੇ ਪਰ ਕੋਹਾਂ ਦੂਰ ਹੋਏ ਬੈਠੇ ਨੇ। waheguru ਜੀ ਕਾ ਖਾਲਸਾ, waheguru.